ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂ,
ਹਾਂਜੀ, ਕੀ ਹਾਲ ਚਾਲ ਆ ਜਨਾਬ?
ਵਧੀਆ ਸਰ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਪਰਮਾਤਮਾ ਦੀ ਮਿਹਰ ਆ। ਤੁਸੀਂ ਦੱਸੋ, ਤੁਹਾਡੇ ਕੀ ਹਾਲ ਚਾਲ ਆ?
ਬਿਲਕੁਲ ਵਧੀਆ ਜੀ, ਤੁਸੀਂ ਸੁਣਾਓ?
ਬਸ ਬਿਲਕੁਲ ਬਹੁਤ ਵਧੀਆ ਜੀ। ਪਛਾਣ ਲਿਆ ਜਾਂ ਨਹੀਂ?
ਕੱਲ੍ਹ ਵੀ ਆਇਆ ਸੀ ਕਾਲ ਤੁਹਾਡੀ ਤੇ ਪਛਾਣ ਨਹੀਂ ਹੋਈ ਕੱਲ੍ਹ ਮੇਰੇ ਕੋਲ, ਥੋੜ੍ਹਾ ਜਿਹਾ ਅੰਦਾਜ਼ਾ ਜਿਹਾ ਲੱਗਾ ਸੀ। ਹਾਂਜੀ। ਹਾਂਜੀ, ਹਾਂਜੀ।
ਬਾਹਰ ਕੋਈ ਤਾਂ ਆਪਣਾ ਰਿਸ਼ਤੇਦਾਰ ਗਿਆ ਹੀ ਹੋਣਾ, UK, Canada, Australia, America.
ਹਾਂਜੀ, ਹਾਂਜੀ, ਅਮਰੀਕਾ ਗਿਆ ਜੀ, USA ਗਿਆ ਜੀ।
ਆਹੋ, ਤੇ ਫੇਰ ਕਿਸੇ ਦੀ ਤਾਂ ਆਵਾਜ਼ ਲੱਗਦੀ ਹੋਣੀ ਆ ਤੁਹਾਨੂੰ।
ਉਹ ਭੂਆ ਦਾ ਮੁੰਡਾ ਮੇਰਾ ਸ਼ਾਇਦ, ਉਹਦਾ ਬ੍ਰਦਰ ਬੋਲ ਰਹੇ ਤੁਸੀਂ ਮੈਨੂੰ ਲੱਗਦਾ, ਉਹ ਤੇ ਆਵਾਜ਼ ਜਾਂਦੀ ਮੈਨੂੰ ਲੱਗਦਾ। ਚਮਨ ਬੋਲ ਰਹੇ, ਚਮਨ?
ਭੂਆ ਦਾ ਮੁੰਡਾ।
ਚਮਨ ਬੋਲ ਰਹੇ ਤੁਸੀਂ? ਹੈਂ?
ਦੇਖ ਲੈ ਫੇਰ, ਮੈਂ ਤਾਂ ਕੱਲ੍ਹ ਦਾ ਫੋਨ ਕਰੀ ਜਾਂਦਾ, ਤੁਸੀਂ ਮੈਨੂੰ ਰਿਸਪੌਂਸਿਬਿਲਟੀ ਨਹੀਂ ਦੇ ਰਹੇ ਭਾਜੀ।
ਨਹੀਂ, ਕੱਲ੍ਹ ਆਵਾਜ਼ ਨਹੀਂ ਨਾ ਪਛਾਣ ਹੋਈ, ਪਛਾਣ ਨਹੀਂ ਹੋਇਆ। ਅੱਜ ਪਛਾਣਿਆ ਮੈਂ, ਹੁਣ ਪਤਾ ਲੱਗਾ ਵੀ।
ਚਮਨ ਬੋਲਦਾ, ਚਮਨ।
ਹਾਂ, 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 ਹੋਰ ਭਾ ਕੀ ਹਾਲ ਆ? ਤੂੰ ਤਾਂ ਯਾਦ ਕਰਨਾ ਹੀ ਛੱਡ ਦਿੱਤਾ ਸਾਨੂੰ।
ਮਰਜ਼ੀ ਹੈ ਭਾਜੀ ਤੁਹਾਡੀ, ਮੈਂ ਤਾਂ ਫੇਰ ਵੀ ਕੱਲ੍ਹ ਦਾ ਫੋਨ ਕਰੀ ਜਾਂਦਾ, ਤੁਸੀਂ ਕੋਈ ਰਿਸਪੌਂਸਿਬਿਲਟੀ ਨਹੀਂ ਦੇ ਰਹੇ ਸੀ, ਤੁਸੀਂ ਤਾਂ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੈਗੇ ਆ।
ਹਾਂ ਜੀ, ਮੈਂ ਥੋੜ੍ਹਾ ਜਿਹਾ ਬਿਜ਼ੀ ਸੀ ਕੱਲ੍ਹ, ਤਾਂ ਨਹੀਂ ਮੇਰੇ ਕੋਲ ਫੋਨ ਕਰ ਹੋਇਆ, ਬੈਕ ਕਾਲ ਨਹੀਂ ਕਰ ਹੋਈ। ਹਾਂ, ਹੋਰ ਸੁਣਾਓ ਕਿੱਦਾਂ?
ਮੈਂ ਤਾਂ ਹੀ ਨਹੀਂ ਲਾਇਆ, ਮੈਂ ਕਿਹਾ ਭਾਜੀ ਕਿੱਥੇ ਬੈਠੇ ਹੋ, ਮੈਂ ਕਿਹਾ ਭਾਜੀ ਕਿੱਥੇ ਬੈਠੇ ਹੋਣੇ ਆ।
ਹਾਂਜੀ, ਹਾਂਜੀ, ਹਾਂਜੀ।
ਆਪਣਾ ਇੰਟਰਵਿਊ ਲੈ ਰਹੇ ਹੋਣੇ ਨੇ ਕਿਸੇ ਕੋਲੋਂ।
ਹਾਂਜੀ, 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 ਸਾਡਾ ਕੰਮ ਹੀ ਹੁਣ ਏਦਾਂ ਦਾ ਜੀ, ਕੀ ਕਰੀਏ। ਹਾਂ, ਹਾਂ, ਹਾਂ। ਹੋਰ ਸੁਣਾਓ?
ਹੋਰ ਸੁਣਾ, ਕੋਈ ਕੰਮ ਕਾਰ ਵਧੀਆ ਚੱਲ ਰਿਹਾ?
ਹਾਂ, ਵਧੀਆ ਚੱਲ ਰਿਹਾ ਜੀ, ਅੱਜ ਮੀਂਹ ਪੈ ਰਿਹਾ ਸਵੇਰ ਦਾ। ਹਾਂ, ਬਰਸਾਤ ਹੋ ਰਹੀ ਹੈ ਇੱਥੇ।
ਚਲੋ, ਮੀਂਹ ਵੀ ਪੈਣਾ ਚਾਹੀਦਾ, ਕੋਈ ਥੋੜ੍ਹੀ ਬਹੁਤੀ ਠੰਡ ਵੀ ਹੋਣੀ ਚਾਹੀਦੀ ਹੈ ਕਿ ਗਰਮੀ ਝੱਲੀ ਜਾਵਾਂਗੇ।
ਹੋਰ ਸੁਣਾਓ, ਚਮਨ ਦਾ ਕੀ ਹਾਲ ਆ, ਭਰਾ ਦਾ, ਤੁਹਾਡੇ ਦਾ, ਸਾਡੇ ਭਰਾ ਦਾ?
ਉਹ ਵੀ ਠੀਕ। ਹਾਂ, ਠੀਕ ਹੈ, ਵਧੀਆ ਆ।
ਠੀਕ ਹੈ, ਕੰਮ ਕੁੰਮ ਤੇ ਲੱਗਾ ਨਾ, ਜਾਂਦਾ ਕੰਮ ਤੇ?
ਹਾਂ, ਕੰਮ ਤੇ ਲੱਗਾ, ਜਾਂਦਾ ਹੈ ਕੰਮ ਤੇ।
ਹੁਣ ਤਾਂ ਕਾਫੀ ਦੇਰ ਹੋ ਗਈ ਹੈ ਨਾ ਗਏ ਨੂੰ। ਹਾਂ, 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 ਵਿੱਚੋਂ ਵਿੱਚੋਂ ਫੋਨ ਆਉਂਦਾ ਹੁੰਦਾ ਉਹਦਾ।
ਆਉਣ ਤਿਆਰੀ ਲਾਈ ਆ।
ਹੈਂ?
ਆਉਣ ਦੀ ਤਿਆਰੀ ਲਾਈ ਆ।
ਅੱਛਾ, ਆਉਣ ਲੱਗੇ ਆ?
ਹਾਂ।
ਅੱਛਾ, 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 ਕਦੋਂ ਆਉਣਾ ਹੈ?
ਮੈਂ ਅਗਲੇ ਮਹੀਨੇ ਆ ਜਾਣਾ ਆ, ਕੋਈ ਮੇਰਾ ਖਿਆਲ ਹੈ 15-16 ਤਰੀਕ ਤੱਕ।
ਅੱਛਾ, 15-16 ਤਰੀਕ ਤੱਕ ਆ ਜਾਣਾ ਤੁਸੀਂ? ਅੱਛਾ, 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 ਅੱਛਾ।
ਹਾਂ, 15-16 ਤਰੀਕ ਨੂੰ।
ਤੁਹਾਡੇ ਉਹ ਚਮਨ ਦੀ ਇੱਕ ਜਗ੍ਹਾ ਵੀ ਪਈ ਇੱਥੇ ਨਕੋਦਰ, ਉਹ ਵੀ ਹੈ ਨਾ, ਉਹ ਵੀ ਕਹਿੰਦਾ ਪਤਾ ਨਹੀਂ ਵੇਚਣੀ ਆ।
ਹਾਂਜੀ, ਹਾਂਜੀ, ਨਕੋਦਰ।
ਹਾਂ, ਹਾਂ, ਹਾਂ।
ਆਹੋ, ਉਸੇ ਚੱਕਰ 'ਚ ਹੈ, ਕੋਈ ਸਿਸਟਮ ਜਿਹਾ ਨਹੀਂ ਬਣ ਰਿਹਾ।
ਅੱਛਾ, ਅੱਛਾ, ਅੱਛਾ।
ਬਾਕੀ ਕੰਮ ਕਾਰ ਤਾਂ ਬਿਲਕੁਲ ਵਧੀਆ ਚੱਲੀ ਜਾਂਦਾ ਆ।
ਚਲੋ, ਕੰਮ ਮਹਾਰਾਜ ਵਧੀਆ ਕਰੇ। ਹੋਰ?
ਮੇਰੇ ਲਾਇਕ ਸੇਵਾ?
ਹਾਂ, ਬਸ ਸੇਵਾ ਬਸ ਤੰਗੀ ਜਿਹੀ ਆ ਇੱਧਰ ਥੋੜ੍ਹੀ ਜਿਹੀ, ਕੰਮ ਕੁੰਮ ਘੱਟ ਆ ਤੇ ਸਮਝ ਨਹੀਂ ਆਉਂਦਾ ਕੀ ਕਰੀਏ। ਹਾਂ, ਸਮਝ ਨਹੀਂ ਆਉਂਦਾ ਕੀ ਕਰੀਏ।
ਯਾਰ, ਕੋਈ ہور کم کر لا۔
ਹੈਂ، ਹੋਰ ਹੁਣ ਕੀ ਕੰਮ ਕਰੀਏ ਦੱਸੋ, ਹੁਣ ਪੈਸਾ ਧੇਲਾ ਜੀ ਚੋਂ ਬਣੇ।
ਕੋਈ ਬਾਹਰ ਬੂਹਰ ਦੀ ਤਿਆਰੀ ਕਰ ਲੈ, ਵੀਜ਼ਾ ਤੇ ਮੈਂ ਕਢਾ ਲੂੰਗਾ।
ਵੀਜ਼ਾ ਕਢਾ ਦਿਓਗੇ? ਵੀਜ਼ਾ ਅੱਗੇ ਸਾਡਾ ਹੋ ਗਿਆ ਸੀਗਾ ਏਦਾਂ ਵੀ ਯਾਨੀ ਲੱਗਾ ਨਹੀਂ ਸੀ ਇੱਕ ਵਾਰੀ, ਤੇ ਹੁਣ ਦੁਬਾਰਾ ਫੇਰ ਅਪਲਾਈ ਕਰਨਾ ਆ, ਲੱਗ ਸਕਦਾ ਹੁਣ?
ਨਹੀਂ, ਵੀਜ਼ੇ ਦੀ ਕੋਈ ਪਰੇਸ਼ਾਨੀ ਨਹੀਂ ਹੈਗੀ, ਵੀਜ਼ਾ ਮੈਂ ਕਢਾ ਲੂੰਗਾ।
ਅੱਛਾ, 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 ਠੀਕ ਹੈ, ਫੇਰ ਤਾਂ ਬਹੁਤ ਵਧੀਆ ਗੱਲ ਬਣ ਗਈ ਫਿਰ। ਤੇ ਖਰਚਾ ਉਹਦਾ ਕਿੰਨਾ ਕੁ ਹੋਣਾ ਜੀ?
ਹਾਂ।
ਖਰਚਾ?
ਉਹ ਬਸ ਆਪਣਾ ਕੋਈ ਖਰਚਾ ਹੋਣਾ ਹੈ ਜਿਹੜਾ ਟਿਕਟ ਵਗੈਰਾ ਤੇ ਆਪਣੇ ਕੋਈ ਕੱਪੜੇ ਸ਼ੱਪੜੇ ਤੇ ਇਹੋ ਜਿਹਾ ਕੋਈ ਸ਼ੋਅ ਮਨੀ ਵਗੈਰਾ, ਇਹੋ ਜਿਹੀਆਂ ਚੀਜ਼ਾਂ ਤੇ ਖਰਚਾ ਹੋਣਾ। ਜਿਹੜੀ ਵੀਜ਼ੇ ਦੀ ਪੇਮੈਂਟ ਹੋਣੀ ਹੈ ਨਾ, ਉਹ ਤੁਸੀਂ ਮਤਲਬ ਜਿੱਥੇ ਤੁਹਾਡੀ ਜੌਬ ਲਵਾਉਂਗਾ,
ਹਾਂਜੀ, ਹਾਂਜੀ, ਹਾਂਜੀ। ਹਾਂ, ਹਾਂ, ਹਾਂ।
ਡਿਊਟੀ ਕਰੋਗੇ, ਦੇ ਵਿੱਚ ਉਹਨਾਂ ਨੇ ਫਿਰ
ਭੂਆ ਦਾ ਲੜਕਾ ਤਾਂ ਭੂਆ ਦਾ ਲੜਕਾ ਤਾਂ ਬੋਸਟਨ ਹੈ, ਤੁਸੀਂ ਵੀ ਬੋਸਟਨ ਹੀ ਹੁੰਦੇ ਆ?
ਤੇ ਉਹ ਵੀਜ਼ਾ ਮਤਲਬ ਏਦਾਂ ਆ ਨਾ।
ਹਾਂਜੀ, ਹਾਂਜੀ।
ਵੀਜ਼ੇ ਦਾ ਇਹ ਹੈਗਾ ਵੀ ਉਹ ਕੰਪਨੀ ਵਾਲਿਆਂ ਨੇ ਹਰ ਮਹੀਨੇ 10% ਲੈ ਲੈਣੇ ਆ।
ਅੱਛਾ।
ਹਾਂ, ਵੀਜ਼ੇ ਦੀ ਪੇਮੈਂਟ ਉੱਥੋਂ ਕੱਟਦੀ ਰਹੂਗੀ, 90% ਤੁਸੀਂ ਆਪਣੀ ਸੈਲਰੀ ਚੋਂ ਲੈ ਲੈਣੇ, 10% ਉਹਨਾਂ ਨੇ ਕੱਟ ਲੈਣੇ ਆ।
ਇਹ ਤਾਂ ਵਧੀਆ, ਇਹ ਤੋਂ ਉੱਤੇ ਹੋਰ ਕੀ ਚਾਹੀਦਾ ਜੀ, ਵਧੀਆ ਆ ਫੇਰ। ਕਰਾਓ ਕੰਮ ਸਾਡਾ ਮਹਾਰਾਜ।
ਉੱਤੇ ਹੋਰ ਕੀ ਚਾਹੀਦਾ?
ਕਰਾਓ ਕੰਮ ਸਾਡਾ।
ਨਹੀਂ, ਮੈਂ ਆ ਰਿਹਾ, ਬਸ ਆ ਕੇ ਇੱਥੇ ਤੁਹਾਡੇ ਸਾਹਮਣੇ ਹੀ ਬਹਿ ਕੇ ਗੱਲ ਕਰੂੰਗਾ।
ਅੱਛਾ, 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 ਅੱਛਾ। ਚਲੋ, ਮੇਰੇ ਲਾਇਕ ਵੀ ਕੋਈ ਸੇਵਾ ਹੋਊ, ਦੱਸਿਓ ਫੇਰ। ਫੋਨ ਫੋਨ ਕਰਦੇ ਰਿਹਾ ਕਰਿਓ।
ਨਹੀਂ, ਬਸ ਸੇਵਾ ਹੈ।
ਹਾਂਜੀ।
ਕੋਈ ਗੱਲ ਨਹੀਂ।
ਹਾਂ, ਹਾਂ।
ਜੇ ਬੰਦਾ ਆਪਣੇ ਭਰਾਵਾਂ ਦੀ ਸੇਵਾ ਨਹੀਂ ਕਰੂਗਾ, ਮੈਂ ਤੁਹਾਡੀ ਸੇਵਾ ਨਹੀਂ ਕਰਾਂਗਾ ਤੇ ਹੋਰ ਕੌਣ ਕਰੂਗਾ?
ਹਾਂਜੀ, ਹਾਂਜੀ। ਹਾਂ, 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 ਬਿਲਕੁਲ, ਬਿਲਕੁਲ, ਬਿਲਕੁਲ। ਭਾਈ, ਮਨ ਖੁਸ਼ ਹੋ ਗਿਆ ਤੁਹਾਡੇ ਨਾਲ ਗੱਲ ਕਰਕੇ। ਹਾਂ, ਤਬੀਅਤ ਖੁਸ਼ ਹੋ ਗਈ।
ਯਾਰ, ਆਪਣੇ ਭੈਣ ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ ਬੰਦੇ ਨੂੰ ਹਾਲ ਵਾਲ, ਗੱਲ ਬਾਤ ਕਰਦੇ ਰਹਿਣਾ ਚਾਹੀਦਾ ਆ।
ਹੈਂ? ਚਲੋ। ਹਾਂ, ਭੂਆ ਜੀ ਦੇ ਲੜਕੇ ਨੇ ਇੱਕ ਦੋ ਵਾਰੀ ਜ਼ਿਕਰ ਕੀਤਾ ਸੀ ਤੁਹਾਡਾ, ਪਰ ਅੱਜ ਫੋਨ ਤੁਹਾਡਾ ਪਹਿਲੀ ਵਾਰੀ ਆਇਆ ਮੈਨੂੰ। ਹਾਂ, ਚਲੋ, ਵਧੀਆ ਹੋ ਗਿਆ ਜੀ, ਵਧੀਆ ਹੋ ਗਿਆ।
ਹਾਂ, ਬਸ ਇੱਕ ਛੋਟਾ ਜਿਹਾ ਕੰਮ ਹੈਗਾ, ਤੁਹਾਡੇ ਜ਼ਿੰਮੇ ਲਾਉਣਾ ਆ।
ਹਾਂ, ਹਾਂ, ਦੱਸੋ, ਹੁਕਮ ਕਰੋ, ਲੈ, ਕੰਮ ਕਿਹੜੀ ਗੱਲ ਆ?
ਮੈਂ ਆ ਕੇ ਨਾ ਗੱਡੀ ਲੈਣੀ ਆ।
ਅੱਛਾ ਜੀ।
ਹਾਂਜੀ, ਤੇ ਉਹ ਗੱਡੀ ਮਤਲਬ ਫੋਰਚੂਨਰ ਲੈਣੀ ਆ, ਕੋਈ ਸੈਕਿੰਡ ਹੈਂਡ ਮਿਲ ਜਾਵੇ ਨਾ, ਕੋਈ 24 ਕੁ ਮਾਡਲ, 23, 24, ਚੰਗੀ ਚੱਲਦੀ।
23, 24 ਮਾਡਲ ਫੋਰਚੂਨਰ ਮਿਲ ਜਾਣਗੀ, ਇਹ ਲੱਭ ਪੈਣੀ ਆ ਗੱਡੀ ਕੋਈ ਨਾ ਕੋਈ।
ਹਾਂ, ਮੈਂ ਇਹੀ ਇਸੇ ਕਰਕੇ ਕੀਤਾ, ਮੈਂ ਕਿਹਾ ਚਲੋ ਤੁਸੀਂ ਫਿਰਦੇ ਤੁਰਦੇ ਰਹਿੰਦੇ, ਤੁਹਾਨੂੰ ਤਾਂ ਪਤਾ ਹੀ ਹੋਣਾ ਇਹਨਾਂ ਬਾਰੇ।
ਅੱਛਾ ਜੀ, ਹਾਂ, ਹਾਂ, ਬਿਲਕੁਲ, ਬਿਲਕੁਲ ਲੱਭ ਲਵਾਂਗੇ ਜੀ, ਗੱਡੀ ਦੀ ਤਾਂ ਕੋਈ ਗੱਲ ਹੀ ਨਹੀਂ।
ਹਾਂਜੀ, ਤੇ ਉਹ ਪੇਮੈਂਟ ਜਿਹੜੀ ਹੈ ਨਾ, ਮੈਂ ਆਪਣੀ ਸਾਈਡ ਤੇ ਸੈਪਰੇਟ ਕੀਤੀ ਹੋਈ ਆ, ਤੇ ਮੈਂ ਘਰੇ ਇਸ ਕਰਕੇ ਨਹੀਂ ਭੇਜ ਰਿਹਾ, ਜਦੋਂ ਬੰਦਾ ਬਾਹਰ ਨਿਕਲਦਾ ਆ ਨਾ, ਜੇ ਬਾਹਰ 5-4 ਸਾਲ ਬੰਦਾ 2-4 ਸਾਲ ਲਾ ਕੇ ਆਉਂਦਾ ਹੈ ਤੇ ਘਰ ਜੇ ਬੰਦਾ ਆਪਣੇ ਸ਼ੌਕ ਵੀ ਨਾ ਪੂਰੇ ਕਰੇ ਤੇ ਫਿਰ ਉਹ ਆਪਣੇ ਘਰਦਿਆਂ ਨੂੰ ਛੱਡਣ ਦਾ ਕਿਹੜਾ ਫਾਇਦਾ? ਇਹਦੇ ਨਾਲੋਂ ਬਿਹਤਰ ਹੈ ਫਿਰ ਬੰਦਾ ਘਰੇ ਹੀ ਰਹਿ ਪਵੇ।
ਇਹ ਤਾਂ ਹੈ ਜੀ। ਤੇ ਫਾਰਚੂਨਰ ਮੇਰੇ ਖਿਆਲ 24 ਮਾਡਲ, ਪਤਾ ਨਹੀਂ ਕਿੰਨੇ ਕੁ ਦੀ ਹੋਊ, ਆਈਡੀਆ ਮੇਰੇ ਖਿਆਲ
25, 26, 27, 28 ਦੇ ਏੜ ਗੇੜ 'ਚ ਹੋਣੀ ਆ।
ਹਾਂ, ਇਹੀ ਹੋਣਾ ਜੀ, ਬਸ 27, 28 ਦੇ ਵਿੱਚ, ਹਾਂ, ਬਸ 27, 28, 27, 28 ਲੱਖ ਦੇ ਗੇੜ 'ਚ ਹੋਣੀ ਆ। ਹਾਂ, ਹਾਂ, ਬਿਲਕੁਲ, ਬਿਲਕੁਲ। ਹਾਂ। ਤੇ ਮੇਰੇ ਕੋਲ ਤਾਂ ਸਰ ਭਾਜੀ ਇੰਨੀ ਪੇਮੈਂਟ ਹੈ ਨਹੀਂ ਵੀ ਜਿਹੜਾ ਮੈਂ ਲੈ ਕੇ ਰੱਖ ਲਵਾਂ।
ਮੈਂ ਤੇਰਾ ਭਰਾ ਕਾਹਦੇ ਲਈ ਬੈਠਾ ਆ?
ਅੱਛਾ, ਅੱਛਾ, ਅੱਛਾ। ਤੇ ਚਲੋ।
ਭਾਜੀ, ਮੇਰੇ ਆਉਣ ਤੱਕ 4 ਦਿਨ ਉਹਦੇ ਵਿੱਚ ਘੁੰਮੀਂ, ਆਪਣਾ ਫਰਕ ਨਹੀਂ।
ਅੱਛਾ। ਤੇ ਤੁਸੀਂ ਇਹ, ਨਹੀਂ, ਮੇਰੇ ਕੋਲ ਤਾਂ ਪੈਸੇ, ਮੇਰੇ ਕੋਲ ਤਾਂ ਜ਼ਿਆਦਾ ਤੋਂ ਜ਼ਿਆਦਾ 4-5 ਲੱਖ ਰੁਪਈਆ ਪਿਆ ਹੋਣਾ, ਇਹ ਤੋਂ ਉੱਤੇ ਤਾਂ ਮੇਰੇ ਕੋਲ ਹੈ ਨਹੀਂ।
ਨਹੀਂ, ਪੈਸੇ ਮੈਂ ਭੇਜਣ ਲੱਗਾ ਆ ਨਾ, ਉਹ ਪੇਮੈਂਟ ਮੈਂ ਇਸ ਕਰਕੇ ਘਰ ਨਹੀਂ ਭੇਜਦਾ ਵੀ ਘਰ ਦੇ ਕਿਸੇ ਹੋਰ ਕੰਮ 'ਚ ਨਾ ਇਨਵੈਸਟਮੈਂਟ ਕਰ ਦੇਣ, ਫੇਰ ਘਰ ਜਾਇਆਂ ਨੂੰ ਕੋਈ ਚੀਜ਼ ਨਾ ਲੱਭੇ ਤੇ ਘਰਦਿਆਂ ਨਾਲ ਬੰਦਾ ਲੜ ਝਗੜ ਵੀ ਨਹੀਂ ਸਕਦਾ।
ਹਾਂ, ਇਹ ਵੀ ਗੱਲ ਠੀਕ ਆ ਤੁਹਾਡੀ। ਹਾਂ, ਹਾਂ, ਹਾਂ। ਚਲੋ।
ਉਹ ਮੈਂ ਫੇਰ ਇਸ ਕਰਕੇ ਬਿਹਤਰ ਸੋਚਿਆ, ਮੈਂ ਕਿਹਾ ਚਲੋ ਭਾਜੀ ਨੂੰ ਭੇਜਦੇ ਆਂ।
ਹਾਂ, ਹਾਂ, ਹਾਂ।
ਤੇ ਤੁਹਾਡੇ ਅਕਾਊਂਟ 'ਚ ਚਲੋ ਸੇਫ ਵੀ ਰਹਿਣਗੇ, ਨਾਲੇ ਤੁਸੀਂ ਕੋਈ ਗੱਡੀ ਦੇਖ ਲਿਓ, ਅਗਰ ਗੱਡੀ ਕੋਈ ਬਿਹਤਰ ਲੱਗੀ ਤੇ ਪੇਮੈਂਟ ਕਰਕੇ ਗੱਡੀ ਲੈ ਲੈਣਾ, ਉਧਰ ਤੱਕ ਮੈਂ ਵੀ ਆ ਜਾਣਾ ਆ।
ਮੇਰੇ ਕੋਲ ਤਾਂ ਸਰ, ਮੈਂ ਤੁਹਾਨੂੰ ਪਹਿਲੇ, ਹਾਂ, ਚਲੋ ਮੈਂ ਫੇਰ, ਮੇਰੇ ਕੋਲ ਤਾਂ 5 ਕੁ ਲੱਖ ਰੁਪਈਆ ਹੀ ਆ, ਇਹ ਤੋਂ ਉੱਤੇ ਤਾਂ ਹੈ ਨਹੀਂ ਮੇਰੇ ਕੋਲ ਇੰਨਾ ਕੁ, 5, 5.5 ਪਿਆ ਹੋਣਾ ਘਰ।
ਮੈਂ ਉਹੀ ਗੱਲ ਕਰਦਾ ਵੀ ਪੈਸੇ ਮੈਂ ਭੇਜ ਰਿਹਾ।
ਅੱਛਾ, ਪੈਸੇ ਤੁਸੀਂ ਯਾਨੀ ਭੇਜੋਗੇ। ਚਲੋ, ਸਾਈ ਬਿਆਨੇ ਜੋਗੇ ਤਾਂ ਮੇਰੇ ਕੋਲ ਹੈਗੇ ਆ ਫੇਰ। ਮੈਂ ਫਾਈਨਲ ਕਰਦੇ ਆ ਗੱਡੀ ਨਾ।
ਸਾਈ ਬਿਆਨਾ ਦੇਣ ਦੀ ਲੋੜ ਹੀ ਨਹੀਂ ਹੈਗੀ, ਆਪਾਂ ਫੁੱਲ ਪੇਮੈਂਟ ਉਹਨਾਂ ਨੂੰ ਕਰ ਦਾਂਗੇ ਨਾ। ਮੈਂ ਹੁਣ ਤਕਰੀਬਨ 25 ਕੁ ਲੱਖ ਰੁਪਏ ਮੈਂ ਭੇਜਣਾ ਆ ਨਾ।
ਅੱਛਾ, ਅੱਛਾ, ਚਲੋ ਠੀਕ ਆ, ਚਲੋ ਇਹ ਵੀ ਠੀਕ ਆ।
ਤੇ ਤੁਸੀਂ ਮੈਨੂੰ ਆਪਣਾ ਬੈਂਕ ਅਕਾਊਂਟ ਕਿਹੜੇ ਬੈਂਕ ਦਾ ਦਓਗੇ?
ਕੈਸ਼ ਹੀ ਭੇਜ ਦੇਣਾ ਤੁਹਾਨੂੰ।
ਮੈਂ ਕਹਿੰਦਾ ਵੀ ਬੈਂਕ ਅਕਾਊਂਟ ਕਿਹੜੇ ਬੈਂਕ ਦਾ ਦਓਗੇ?
HDF ਦਾ ਦੇ ਦਿਆਂਗੇ ਜੀ।
ਚਲੋ, ਉਹਦੀ ਕਾਪੀ ਦੀ ਫੋਟੋ ਮੈਨੂੰ ਹੁਣੇ ਉਤਾਰ ਕੇ ਭੇਜਿਓ ਤੇ ਲੇਕਿਨ ਇੱਕ ਰਿਕੁਐਸਟ ਕਰਦਾ ਭਾਜੀ, ਇਹ ਗੱਲ ਕਿਸੇ ਨੂੰ ਸ਼ੇਅਰ ਨਾ ਕਰਿਓ ਪਲੀਜ਼। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਘਰੇ ਸ਼ਿਕਾਰ ਨਾ ਪੈ ਜਾਵੇ ਮੇਰੇ।
ਨਹੀਂ, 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 ਲੈ, ਤੁਸੀਂ ਮੇਰੀ ਇੰਨੀ ਹੈਲਪ ਕਰਨੀ ਆ, ਤੁਸੀਂ ਚੀਜ਼, ਮੈਂ ਸਾਨੂੰ ਗੱਡੀ ਤੇ ਘੁਮਾਉਣਾ ਫਾਰਚੂਨਰ ਤੇ, ਅਸੀਂ ਤਾਂ ਦੇਖਦੇ ਹਾਂ ਸੜਕਾਂ ਤੇ ਫਾਰਚੂਨਰ ਹੁੰਦੀ ਕਿੱਦਾਂ ਦੀ ਆ। ਸਾਨੂੰ ਸਾਡੀ ਫੈਮਿਲੀ ਘੁੰਮੂਗੀ 2-4 ਦਿਨ, ਜਿੰਨੇ ਦਿਨ ਤੁਸੀਂ ਨਾ ਆਏ। ਤੇ ਫਿਰ ਆ ਕੇ ਪੈਸੇ ਮੇਰੇ ਕੋਲ ਪੇਮੈਂਟ ਫਿਰ ਗੱਡੀ ਲਓਗੇ ਕਿ ਪੇਮੈਂਟ ਲਓਗੇ?
ਨਹੀਂ, ਗੱਡੀ ਲੈਣੀ ਆਪਾਂ, ਪੇਮੈਂਟ ਕਾਹਦੀ ਲੈਣੀ ਆ?
ਅੱਛਾ, ਅੱਛਾ, ਗੱਡੀ ਤੁਹਾਨੂੰ ਦੇ ਦੇਣੀ, ਹਾਂ, ਹਾਂ, ਹਾਂ। ਤੇ ਸਾਨੂੰ, ਮੈਨੂੰ, ਮੇਰਾ ਕੀ ਇਹ 'ਚ ਥੋੜ੍ਹਾ ਬਹੁਤਾ ਫਾਇਦਾ ਹੋਊਗਾ ਫਿਰ?
ਜੇ ਤੁਸੀਂ ਆਪਣਾ ਜਿਹੜਾ ਤੁਹਾਡਾ ਜਿੱਦਾਂ ਦਾ ਤੁਹਾਡਾ ਦਿਲ ਕਰੇਗਾ ਨਾ, ਉਦਾਂ ਦਾ ਫਾਇਦਾ ਮੇਰੇ ਕੋਲੋਂ ਲੈ ਲਿਆ ਜੇ।
ਹਾਂ, ਹਾਂ।
ਗੱਲ ਕਰਨਾ ਚਾਹੁੰਦਾ ਆ।
ਤੁਸੀਂ ਅਸ਼ੋਕ ਅੰਕਲ ਬੋਲਦੇ?
ਹਾਂਜੀ, ਮੈਂ ਅਸ਼ੋਕ ਬੋਲਦਾ।
ਹਾਂਜੀ, ਪੈਰੀਂ ਪੈਨਾ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ, ਠੀਕ ਹੋ ਜੀ?
ਹਾਂ, ਬਸ ਬਹੁਤ ਵਧੀਆ ਬੇਟਾ ਜੀ, ਚੜ੍ਹਦੀ ਕਲਾ। ਤੁਸੀਂ ਦੱਸੋ, ਤੁਹਾਡੇ ਕੀ ਹਾਲ ਚਾਲ ਆ?
ਬਸ ਵਧੀਆ ਜੀ, ਵਧੀਆ। ਹੋਰ ਅਸ਼ੋਕ ਅੰਕਲ ਠੀਕ ਹੈ ਜੀ? ਓ ਸੌਰੀ, ਚਮਨ ਅੰਕਲ।
ਹਾਂ, ਚਮਨ ਅੰਕਲ ਵੀ ਤੁਹਾਡੇ ਠੀਕ ਨੇ, ਬਹੁਤ ਵਧੀਆ ਨੇ। ਬੇਟੇ, ਪਾਪਾ ਤੁਹਾਡੇ ਕਹਿੰਦੇ ਸੀਗੇ ਵੀ ਮੈਂ ਵੀਜ਼ਾ ਅਪਲਾਈ ਕਰਾਇਆ ਸੀਗਾ ਪਹਿਲਾਂ, ਤੇ ਉਹ ਨਾ ਪਤਾ ਨਹੀਂ ਉਹਨੂੰ ਕੀ ਪ੍ਰੋਬਲਮ ਬਣੀ ਹੈ, ਕਹਿੰਦੇ ਕੈਂਸਲ ਹੋ ਗਿਆ ਸੀਗਾ।
ਹਾਂਜੀ, ਪਾਪਾ ਦਾ ਸੀਗਾ ਉਹ ਵੀਜ਼ਾ ਅਪਲਾਈ ਕੀਤਾ। ਮੈਨੂੰ ਇਹਨਾਂ ਨੇ ਗੱਲ ਕੀਤੀ, ਕਹਿੰਦੇ ਮੈਂ ਤੁਹਾਡਾ ਕਰਾ ਦਿੰਦੇ, ਮੇਰੇ ਫਰੈਂਡ ਹੈਗੇ ਆ ਉਹਨਾਂ ਕੋਲ।
ਹਾਂਜੀ, ਉਹ ਬੇਟਾ ਜੀ ਇੱਦਾਂ ਆ ਨਾ ਵੀ ਮੈਂ ਜਿਹੜੀ ਕੰਪਨੀ 'ਚ ਮੈਂ ਖੁਦ ਜੌਬ ਕਰਦਾ ਨਾ, ਉਸ ਕੰਪਨੀ ਦੇ ਵਿੱਚ ਡਰਾਈਵਿੰਗ ਦੀ ਲੋੜ ਹੈ, ਡਰਾਈਵਰ ਦੀ।
ਹਾਂਜੀ, ਹਾਂਜੀ। ਓਕੇ ਜੀ।
ਹਾਂਜੀ, ਉਹ ਪਾਪਾ ਤੁਹਾਡੇ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਆਪ ਜਾਣਾ, ਉਹ ਕਹਿੰਦੇ ਬੇਟੇ ਨੇ ਜਾਣਾ ਆ।
ਅੱਛਾ ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਕੰਪਨੀ ਨਾਲ ਮੈਂ ਗੱਲ ਕਰ ਲੈਂਦਾ, ਕੰਪਨੀ ਬੌਸ ਜਿਹੜਾ ਉਹ ਆਪਣਾ ਬੜਾ ਤਅੱਲਕ ਵਾਲਾ ਆ।
Okay, okay.
ਹਾਂਜੀ, ਤੇ ਉਹ ਪੇਮੈਂਟ ਵੀ ਆਪਾਂ ਉਦੋਂ ਦੇਣੀ ਆ, ਮਤਲਬ ਜਦੋਂ ਤੁਸੀਂ ਡਿਊਟੀ ਤੇ ਜਾਣਾ ਆ ਨਾ।
ਹਾਂਜੀ, ਹਾਂਜੀ।
ਤੇ ਉਹ ਹਰ ਮਹੀਨੇ 10% ਜਿਹੜਾ ਉਹਨਾਂ ਨੇ ਤੁਹਾਡੀ ਜੌਬ ਦੇ ਵਿੱਚੋਂ, ਮਤਲਬ ਤੁਹਾਡੀ ਸੈਲਰੀ ਦੇ ਵਿੱਚੋਂ ਉਹਨਾਂ ਨੇ 10% ਕਟੌਤੀ ਕਰ ਲੈਣੀ, ਜਿਹੜੀ ਵੀ ਵੀਜ਼ੇ ਦੀ ਪੇਮੈਂਟ ਸਿਲੈਕਟ ਹੋਈ।
ਓਕੇ।
ਹਾਂਜੀ, ਇੱਥੋਂ ਤੁਸੀਂ ਸਿਰਫ ਟਿਕਟ ਕਰਾਉਣੀ ਆ।
ਓਕੇ।
ਲਾਇਸੈਂਸ ਤੇ ਪਾਸਪੋਰਟ ਵਗੈਰਾ ਤੁਹਾਡਾ ਬਣਿਆ ਆ?
ਹਾਂਜੀ, ਪਾਸਪੋਰਟ ਬਣਿਆ ਮੇਰਾ ਤੇ ਆਪਣਾ ਪਲੱਸ 2 ਮੈਂ ਕੀਤੀ ਹੋਈ ਹੈ ਜੀ ਉੱਦਾਂ।
ਚਲੋ, ਬਹੁਤ ਵਧੀਆ ਗੱਲ ਹੈ ਬੇਟੇ, ਡਰਾਈਵਿੰਗ ਸਹੀ ਕਰ ਲੈਂਦੇ ਆ ਨਾ?
ਹਾਂਜੀ, ਹਾਂਜੀ, ਡਰਾਈਵਿੰਗ ਮੈਂ ਇੱਦਾਂ ਨਾ ਗੱਡੀ ਭਾਰ ਵਾਲੀ ਵੀ ਚਲਾ ਚੁੱਕਾ ਵਾਂ ਜੀ, ਹੈਵੀ ਮੇਰਾ ਲਾਇਸੈਂਸ ਬਣਿਆ ਹੋਇਆ।
ਫੇਰ ਤਾਂ ਕੋਈ ਪਰੇਸ਼ਾਨੀ ਨਹੀਂ ਬੇਟੇ, ਇਹ ਤੁਹਾਡਾ ਵੀਜ਼ਾ ਵੀ ਲੱਗ ਜੂਗਾ। ਮੈਂ 16 ਤਰੀਕ ਨੂੰ ਜਾਂ 15 ਜਾਂ 16 ਨੂੰ ਆ ਰਿਹਾ ਘਰੇ।
ਅੱਛਾ ਜੀ।
ਹਾਂਜੀ, ਮੈਂ 15 ਜਾਂ 16 ਤਰੀਕ ਨੂੰ ਘਰ ਆ ਰਿਹਾ ਛੁੱਟੀ ਤੇ।
ਓਕੇ ਜੀ।
4 ਮਹੀਨਿਆਂ ਦੀ ਛੁੱਟੀ ਹੈਗੀ ਆ।
ਅੱਛਾ ਜੀ।
ਫਿਰ ਇੱਥੇ ਬਹਿ ਕੇ ਜਦੋਂ ਵੀਜ਼ਾ ਤੇਰਾ ਕਲੀਅਰ ਹੋ ਜਾਣਾ ਆ, 4 ਮਹੀਨਿਆਂ ਦੇ ਵਿੱਚ ਵਿੱਚ ਮੈਂ ਤੈਨੂੰ ਆਪਣੇ ਨਾਲ ਹੀ ਲੈ ਜਾਊਂਗਾ, ਤੈਨੂੰ ਡਿਊਟੀ ਵੀ ਸਿਲੈਕਟ ਕਰਾਊਂਗਾ, ਤੇਰੀ ਜਿਹੜੀ ਸੈਲਰੀ ਹੋਊਗੀ ਉਹ ਵੀ ਤੇਰੀ ਸਿਲੈਕਟ ਕਰਾਊਂਗਾ। ਉਹ ਸੈਲਰੀ ਦੇ ਵਿੱਚੋਂ ਉਹਨਾਂ ਨੇ 10% ਕੱਟ ਲੈਣੇ ਆ, ਮਤਲਬ ਜਿਹੜੀ ਤੇਰੀ ਵੀਜ਼ੇ ਦੀ ਪੇਮੈਂਟ ਸਿਲੈਕਟ ਹੋਣੀ ਆ, ਵੀਜ਼ਾ ਉਹ ਦੇ ਦੇਣਾ 10 ਲੱਖ ਦਾ, 15 ਦਾ, ਜਿੰਨੇ ਦਾ ਵੀ ਦੇਣਗੇ।
ਓਕੇ ਜੀ।
ਕੰਪਨੀ। ਹਾਂਜੀ, ਪਹਿਲਾਂ ਆਪਾਂ ਕਿਸੇ ਨੂੰ 1 ਰੁਪਈਆ ਵੀ ਨਹੀਂ ਦੇਣਾ, ਨਾ ਕਿਸੇ ਏਜੰਟ ਨੂੰ ਦੇਣਾ, ਨਾ ਕਿਸੇ ਨੂੰ ਦੇਣਾ, ਸਿਰਫ ਟਿਕਟ ਕਰਾਉਣੀ ਹੈ ਤੇ ਆਪਾਂ ਸਿੱਧੇ ਚੱਲ ਜਾਣਾ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਪਾਪਾ ਕਹਿ ਰਹੇ
ਤੁਹਾਡੇ ਪਾਪਾ ਨੂੰ ਸਮਝਾਈ ਸੀ ਉਹਨਾਂ ਨੂੰ।
ਹਾਂਜੀ, ਪਾਪਾ ਨਾਲੇ ਕਹਿ ਰਹੇ ਸੀ ਉਹ ਗੱਡੀ ਵੀ ਲੈਣੀ ਤੁਸੀਂ, ਹੈ ਨਾ?
ਹਾਂਜੀ, ਮੈਂ ਗੱਡੀ ਆ ਕੇ ਲੈਣੀ ਆ ਫੋਰਚੂਨਰ, ਤੇ ਉਹਦੀ ਪੇਮੈਂਟ ਜਿਹੜੀ ਹੈ ਨਾ ਬੇਟੇ, ਉਹ ਮੈਂ ਘਰੇ ਇਸ ਕਰਕੇ ਨਹੀਂ ਭੇਜ ਰਿਹਾ।
ਹਾਂਜੀ।
ਵੀ ਘਰ ਦੇ ਜਿਹੜੇ ਆ ਨਾ, ਉਹ ਕਿਸੇ ਹੋਰ ਕੰਮ 'ਚ ਇਨਵੈਸਟਮੈਂਟ ਕਰ ਦੇਣਗੇ। ਬੰਦਾ ਜਦੋਂ ਬਾਹਰ ਜਾਂਦਾ ਕਮਾਉਣ ਵਾਸਤੇ, ਤੇ ਉਹਦੇ ਮੁਤਾਬਿਕ ਬੰਦਾ ਆਪਣੇ ਸ਼ੌਕ ਵੀ ਪੂਰੇ ਨਾ ਕਰੇ, ਤੇ ਫਿਰ ਉਹ ਕਮਾਈ ਕਰਨ ਦਾ ਕਿਹੜਾ ਫਾਇਦਾ? ਫਿਰ ਆਪਣੇ ਨੂੰ ਰਿਸ਼ਤੇਦਾਰਾਂ ਨੂੰ ਛੱਡ ਕੇ 4-5 ਸਾਲ ਬਾਹਰ ਲਾਉਣੇ ਆ।
ਸਰ, ਮੇਰੀ ਗੱਲ ਸੁਣਿਓ, ਜਿੱਦਾਂ ਮੇਰਾ ਇੱਕ ਫਰੈਂਡ ਹੈਗਾ ਵਾ, ਉਹ ਜਿੱਦਾਂ ਗੱਡੀਆਂ ਦਾ ਕੰਮ ਕਰਦਾ ਵਾ।
ਉਹ ਤਾਂ ਮੈਂ ਤੁਹਾਡੇ ਪਾਪਾ ਦੇ ਜ਼ਿੰਮੇ ਲਾ ਛੱਡਿਆ, ਮੈਂ ਪੇਮੈਂਟ ਅੱਜ ਹੀ ਭੇਜ ਰਿਹਾ।
ਓਕੇ।
ਪਾਪਾ ਤੁਹਾਡੇ ਨੇ ਆਪੇ ਜਾ ਕੇ ਗੱਡੀ ਦੇਖ ਲੈਣੀ ਆ, ਗੱਡੀ ਦੇਖ ਕੇ ਇਹਨਾਂ ਨੇ ਲੈ ਲੈਣੀ ਆ। ਅਗਰ ਇਹਨਾਂ ਨੂੰ ਪਸੰਦ ਆਈ, ਫੋਟੋ ਮੈਨੂੰ ਵੀ ਸੈਂਡ ਕਰ ਦੇਣਗੇ। ਜੇ ਅਗਰ ਸਾਨੂੰ ਦੋਵਾਂ ਨੂੰ ਪਸੰਦ ਲੱਗੀ ਤੇ ਅਸੀਂ ਗੱਡੀ ਲੈ ਕੇ ਤੇ ਉਹਦੀ ਪੇਮੈਂਟ ਅੱਜ ਹੀ ਕਲੀਅਰ ਅੱਜ ਕੱਲ੍ਹ 'ਚ ਕਰ ਦਾਂਗੇ।
ਉਹ ਠੀਕ, ਪੇਮੈਂਟ ਮਤਲਬ ਤੁਸੀਂ ਅਕਾਊਂਟ 'ਚ ਪਾ ਦੋਗੇ ਜੀ?
ਹਾਂਜੀ, ਹਾਂਜੀ, ਮੈਂ ਤੁਹਾਡੇ ਪਾਪਾ ਦੇ ਅਕਾਊਂਟ 'ਚ ਸੈਂਡ ਕਰ ਰਿਹਾ। ਤੁਸੀਂ ਪਾਪਾ ਦੀ ਬੈਂਕ ਵਾਲੀ ਜਿਹੜੀ ਕਾਪੀ ਹੈ ਨਾ, ਉਹਦੀ ਫੋਟੋ ਮੈਨੂੰ ਹੁਣੇ ਸੈਂਡ ਕਰ ਦਿਓ ਬੇਟਾ।
ਪਾਪਾ, ਬੈਂਕ ਵਾਲੀ ਕਾਪੀ ਤੁਹਾਡੇ ਕੋਲ ਹੀ ਆ? ਉਹ ਦੇ ਦਿਓ ਮੈਨੂੰ।
ਮੈਂ ਇਹਨਾਂ ਨੂੰ ਦੱਸਿਆ ਮੇਰੇ ਕੋਲ 5 ਕੁ ਲੱਖ ਹੀ ਆ ਉਹਦੇ।
ਨਹੀਂ, ਉਹ ਕਹਿੰਦੇ ਪੈਸੇ ਨਹੀਂ ਤੁਸੀਂ ਦੇਣੇ ਪੈਸੇ, ਉਹ ਕਹਿੰਦੇ ਮੈਂ ਤੁਹਾਡੇ ਅਕਾਊਂਟ 'ਚ ਪਾਉਣ ਲੱਗਾ ਸਾਰੇ।
ਨਹੀਂ, ਆਪਣੇ ਕੋਲ ਜੇ ਐਡਵਾਂਸ ਮੰਗਣਗੇ, 5 ਲੱਖ ਹੀ ਆ ਸਾਰਾ।
ਨਹੀਂ, ਨਹੀਂ, ਐਡਵਾਂਸ ਨਹੀਂ। ਨਹੀਂ, ਐਡਵਾਂਸ ਨਹੀਂ, ਉਹ ਕਹਿੰਦੇ ਪੈਸੇ ਮੈਂ ਸਾਰੇ ਪਾਉਣ ਲੱਗਾ ਗੱਡੀ ਦੇ, ਐਡਵਾਂਸ ਦੇਣੇ ਹੀ ਨਹੀਂ।
ਤੇ 27, 28 ਲੱਖ ਦੀ ਗੱਡੀ ਆਉਣੀ ਆ।
ਮੈਂ ਨਾ ਹੁਣ ਤੇ 25 ਕੁ ਲੱਖ ਰੁਪਏ ਭੇਜ ਦਿੰਦਾ ਆ ਨਾ।
Okay, okay.
ਤੇ
ਕਿੰਨਾ ਭੇਜੂ?
25।
ਹਾਂ, ਜੇ ਕੋਈ ਘੱਟ, ਮਤਲਬ ਕੋਈ ਘਾਟਾ ਵਾਧਾ ਉਧਰ ਉਹਨਾਂ ਨੇ ਕੋਈ 2-3 ਲੱਖ ਦਾ ਹੋਇਆ ਨਾ, ਫਿਰ ਮੈਨੂੰ ਦੱਸਿਓ, ਮੈਂ ਉਹ ਵੀ ਭੇਜ ਦਊਂਗਾ।
ਹੁਣ ਤੁਸੀਂ 25 ਲੱਖ ਮਤਲਬ ਅਕਾਊਂਟ 'ਚ ਪਾਉਂਗੇ?
ਹਾਂਜੀ, 25 ਲੱਖ ਰੁਪਏ ਮੈਂ ਭੇਜਦਾ ਤੇ ਗੱਡੀ ਦਾ ਜਾ ਕੇ ਪਾਪਾ ਜੀ ਸੌਦਾ ਕਰਨਗੇ ਨਾ।
ਹਾਂਜੀ, ਹਾਂਜੀ।
ਤੇ ਜੇ ਉਹਨਾਂ ਨਾਲ ਬਣ ਗਿਆ ਕੋਈ, ਮਤਲਬ 25 ਚ ਬਣ ਗਿਆ ਤਾਂ ਵੀ ਠੀਕ ਹੈ, ਜੇ 27, 28, 30 ਤੱਕ ਬਣਿਆ ਤਾਂ ਮੈਨੂੰ ਦੱਸ ਦੇਣਾ ਕਿ ਅੰਕਲ ਇੰਨੇ ਚ ਬਣ ਰਿਹਾ, ਫਿਰ ਮੈਂ ਉਹ ਬਾਕੀ ਦੀ ਪੇਮੈਂਟ ਵੀ ਸੈਂਡ ਕਰ ਦਊਂਗਾ।
ਠੀਕ ਹੈ, ਠੀਕ ਹੈ ਜੀ। ਤੇ ਪੈਸੇ ਤੇ ਫਿਰ ਉਹ ਗੱਡੀ ਜਿਹੜੀ ਤੁਸੀਂ ਮਤਲਬ ਬਾਅਦ 'ਚ ਸੇਲ ਵੀ ਕਰ ਜਾਣੀ ਹੈ?
ਨਹੀਂ, ਉਹ ਬਾਅਦ ਚ ਮੈਂ ਸੇਲ ਨਹੀਂ ਕਰਨੀ। ਇੱਥੇ ਤੁਹਾਡੇ ਪਾਪਾ ਕੋਲ ਹੀ ਖੜੀ ਰਹੂਗੀ, ਆਪੇ ਚਲਾਉਂਦੇ ਰਹਿਣਗੇ, ਫਿਰ ਜਦੋਂ ਆਏ ਫਿਰ ਬੰਦਾ ਚਲਾ ਲੈਂਦਾ ਆ।
ਅੱਛਾ, ਅੱਛਾ, ਠੀਕ, ਠੀਕ। ਮਤਲਬ ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋਣੇ ਆ?
ਹਾਂਜੀ, ਮੈਂ ਆਉਂਦਾ ਜਾਂਦਾ ਰਹਿੰਦਾ, 2 ਕੁ ਸਾਲ ਬਾਅਦ, ਸਾਲ ਬਾਅਦ ਆ ਜਾਂਦਾ, ਗੇੜਾ ਸ਼ੇੜਾ ਮਾਰ ਜਾਂਦੇ ਆ।
ਠੀਕ, ਠੀਕ ਹੈ ਜੀ।
ਹਾਂਜੀ। ਹਾਂਜੀ। ਤੇ ਤੂੰ ਮੇਰਾ ਪੁੱਤ ਟੈਨਸ਼ਨ ਕਿਸੇ ਚੀਜ਼ ਦੀ ਨਹੀਂ ਲੈਣੀ, ਉੱਥੇ ਮੈਂ ਤੇਰੇ ਨਾਲ ਹੀ ਹੋਊਂਗਾ।
ਓਕੇ ਜੀ।
ਹਾਂਜੀ, ਕਿਸੇ ਚੀਜ਼ ਦੀ ਤੈਨੂੰ ਪਰੇਸ਼ਾਨੀ, ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ ਆਊਗੀ, ਮੈਂ ਤੇਰੇ ਨਾਲ ਰਹੂੰਗਾ। ਤੂੰ ਮੇਰੇ ਕੋਲ ਹੀ, ਮੇਰੇ ਵਾਲੇ ਰੂਮ 'ਚ ਹੀ ਰਹਿਣਾ ਆ, ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਤੈਨੂੰ ਪੁੱਤ ਨਹੀਂ ਆਉਣ ਲੱਗੀ ਉੱਥੇ। ਆਪਣੀ ਕਮਾਈ ਕਰੀਂ, ਆਰਾਮ ਨਾਲ ਜੌਬ ਕਰੀਂ।
ਮਤਲਬ ਵੀਜ਼ਾ ਮੇਰਾ ਲੱਗ ਜਾਊਗਾ, ਕਹਿਣ ਦਾ ਮਤਲਬ ਹੈ ਨਾ?
100% ਤੇਰਾ ਵੀਜ਼ਾ ਏਦਾਂ ਸਮਝ ਕੇ ਲੱਗ ਗਿਆ ਆ।
ਠੀਕ, ਠੀਕ। ਤੇ ਠੀਕ ਹੈ ਸਰ, ਫਿਰ ਮੈਂ, ਇੱਕ ਮਿੰਟ, ਤੁਸੀਂ ਪਾਪਾ ਨਾਲ ਦੁਬਾਰਾ ਗੱਲ ਕਰ ਲਓ, ਇੱਕ ਮਿੰਟ। ਕਰਿਓ ਗੱਲ।
ਹਾਂਜੀ ਸਰ, ਹੋ ਗਈ?
ਹਾਂਜੀ ਭਾਜੀ।
ਹਾਂਜੀ, ਹੋ ਗਈ ਜੀ ਗੱਲ।
ਸਰ ਨਹੀਂ, ਭਾਜੀ।
ਏਦਾਂ ਹੀ ਆ ਜੀ, ਰਿਸ਼ਤੇਦਾਰ ਹੋਵੇ, ਸਰ ਨਹੀਂ ਕਹਿਣਾ ਪੈਂਦਾ ਭਾਜੀ, ਸਹੀ ਗੱਲ ਆ। ਠੀਕ ਹੈ ਜੀ, ਸੌਰੀ।
ਨਹੀਂ, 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 ਹਾਂ, ਹਾਂ, ਸਰ ਨਹੀਂ, ਤੁਹਾਡੇ ਤੋਂ ਵੱਡਾ ਆ, ਤੁਹਾਡੇ ਤੋਂ ਵੱਡਾ ਆ ਜਾਂ ਛੋਟਾ ਆ, ਲੇਕਿਨ ਭਾਜੀ।
ਹਾਂ, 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 ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਵੀਰ ਆ ਤੁਹਾਡਾ।
ਠੀਕ ਹੈ, ਠੀਕ ਹੈ। ਤੇ ਤੁਸੀਂ ਹੁਣ ਪੈਸੇ ਕਦੋਂ ਤੱਕ ਪਾ ਦਿਓਗੇ ਜੀ?
ਮੈਂ ਪੈਸੇ ਬਸ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਪਾ ਕੇ ਤੁਹਾਨੂੰ ਫੋਨ ਕਰਦਾ। ਮੈਨੂੰ ਬੈਂਕ ਵਾਲੀ ਕਾਪੀ ਫੋਟੋ ਸੈਂਡ ਕਰ ਦਿਓ।
ਫੋਟੋ ਮੈਂ ਸੈਂਡ ਕਰ ਦਿੰਦਾ।
ਮੈਂ ਡਿਊਟੀ ਨਿਕਲਣਾ, ਜਾ ਕੇ ਮੈਂ ਉਸ ਨਾਲ ਗੱਲ ਕਰਕੇ ਨਾ ਸਾਰੀ ਕੰਪਲੀਟ, ਉਹ ਵੀ ਮੈਂ ਤੁਹਾਨੂੰ ਸ਼ੇਅਰ ਕਰਦਾ ਹਾਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਕਿੰਨੇ, ਜੇ ਫਾਰਚੂਨ ਮਹਿੰਗੀ ਹੋਈ ਜਿੱਦਾਂ ਬੇਟੇ ਨੇ ਦੱਸਿਆ ਵਾ?
ਨਹੀਂ, ਜੇ 30 ਕੁ ਦੇ, 25, 30, 27, 28 ਦੇ ਏੜ ਗੇੜ।
ਅੱਛਾ ਜੀ।
ਐਡੀ ਮਹਿੰਗੀ ਨਹੀਂ ਹੁੰਦੀ ਉਹ।
ਠੀਕ ਆ, ਠੀਕ ਆ।
ਹਾਂਜੀ।
ਠੀਕ ਆ।
ਹਾਂ, ਜਿੰਨੇ 'ਚ ਵੀ ਗੱਲ ਬਣੂਗੀ ਨਾ, ਜਿੰਨੇ 'ਚ ਵੀ ਬਣੂਗੀ, ਤੁਸੀਂ ਮੈਨੂੰ ਦੱਸ ਦੇਣਾ ਕਿ ਵੀਰ ਜੀ ਇੰਨੇ 'ਚ ਗੱਲ ਬਣ ਰਹੀ ਆ, ਤੇ ਫਿਰ ਬਾਕੀ ਦੀ ਪੇਮੈਂਟ ਵੀ ਆਪਾਂ ਸੈਂਡ ਕਰ ਦਾਂਗੇ ਤੁਹਾਡੇ ਹੀ ਅਕਾਊਂਟ 'ਚ।
ਹਾਂਜੀ, ਹਾਂਜੀ। ਚਲੋ, ਤੁਸੀਂ ਇੱਕ ਵਾਰੀ 25 ਪਾਓਗੇ ਨਾ, ਮੈਂ ਭੇਜਦਾ ਜੀ ਕਾਪੀ।
ਹਾਂ, ਮੈਂ ਇੱਕ ਵਾਰੀ ਹੁਣ ਮੈਂ 25 ਲੱਖ ਰੁਪਏ ਸੈਂਡ ਕਰ ਰਿਹਾ ਤੇ ਮੈਨੂੰ ਕਾਪੀ ਦੀ ਫੋਟੋ ਹੁਣੇ ਸੈਂਡ ਕਰ ਦਿਓ ਤੇ ਜਿਹੜੇ ਮੁੰਡੇ ਦੇ ਡਾਕੂਮੈਂਟਸ
ਹਾਂਜੀ, ਹਾਂਜੀ, ਉਹ ਵੀ ਨਾਲ ਹੀ ਸੈਂਡ
ਜਿਹੜੇ ਮੁੰਡੇ ਦੇ ਡਾਕੂਮੈਂਟਸ ਹੈਗੇ ਆ, ਉਹਨਾਂ ਦਾ ਲਾਇਸੈਂਸ ਹੈ, ਪਾਸਪੋਰਟ ਹੈ, ਤੇ ਜਿਹੜੇ ਜਿਹੜੇ ਵੀ ਡਾਕੂਮੈਂਟਸ ਹੈਗੇ, ਉਹ ਵੀ ਮੈਨੂੰ ਸੈਂਡ ਕਰ ਦਿਓ।
ਹਾਂ, ਹਾਂ, ਹਾਂ।
ਮੈਂ ਚੱਲਾਂ ਕੰਪਨੀ, ਉੱਥੇ ਜਾ ਕੇ ਬੌਸ ਨੂੰ ਦਿਖਾਨਾ, ਦਿਖਾ ਕੇ ਸਾਰੀ ਗੱਲ ਕੰਪਲੀਟ ਕਰਕੇ ਵੀਜ਼ਾ ਮੈਂ ਅਪਲਾਈ ਕਰ ਦੂੰਗਾ।
ਠੀਕ ਹੈ ਜੀ, ਮੈਂ ਪਾਉਣਾ ਜੀ ਹੁਣੇ ਤੁਹਾਨੂੰ। HDFC bank ਦੀ ਕਾਪੀ ਹੈ ਜੀ ਮੇਰੀ, ਠੀਕ ਹੈ ਜੀ।
ਠੀਕ ਹੈ ਭਾਜੀ, ਹਾਂ ਠੀਕ ਹੈ ਭਾਜੀ, ਹੁਣੇ ਸੈਂਡ ਕਰਿਓ। ਮੈਂ ਵੈਸੇ ਬੌਸ ਦਾ ਮੈਨੂੰ ਫੋਨ ਆ ਰਿਹਾ, ਮੈਂ ਪੇਮੈਂਟ ਜਮ੍ਹਾਂ ਕਰਕੇ ਸਿੱਧਾ ਕੰਪਨੀ ਚੱਲ ਜਾਣਾ ਆ।
ਠੀਕ ਹੈ। ਲੋ ਜੀ, ਇੱਕ ਅੱਜ ਫੋਨ ਆਉਂਦਾ ਆ, ਫਰਾਡ ਫੋਨ ਆ, ਜਿਸ ਤਰ੍ਹਾਂ ਕਿ ਬਾਹਰਲੇ ਰਿਸ਼ਤੇਦਾਰ ਹੁੰਦੇ ਆ, ਰਿਸ਼ਤੇਦਾਰ ਬਣ ਕੇ ਫੋਨ ਆਉਂਦਾ, ਉਹਨਾਂ ਨਾਲ ਗੱਲਬਾਤ ਅਸੀਂ ਕੀਤੀ ਆ। ਅਸੀਂ ਤਾਂ ਬੜੀ ਚਲਾਕੀ ਦੇ ਨਾਲ ਗੱਲਬਾਤ ਕਰ ਲਈ ਆ। ਤੁਹਾਨੂੰ ਜੇ ਕੋਈ ਇੱਦਾਂ ਦਾ ਫੋਨ ਆਵੇ ਤੇ ਬਿਲਕੁਲ ਸਾਵਧਾਨ ਰਹਿਣਾ ਆ। ਕੋਈ ਕਾਪੀ ਨੰਬਰ ਨਹੀਂ ਭੇਜਣਾ, ਕੋਈ OTP ਨਹੀਂ ਭੇਜਣੀ, ਨਹੀਂ ਤਾਂ ਤੁਹਾਡਾ ਬੈਂਕ ਸਾਰਾ ਖਾਲੀ ਹੋ ਜਾਣਾ ਆ। ਤੋ ਇਹ ਅੱਜ ਸਾਡੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਆ, ਤੁਸੀਂ ਇਸ ਲਈ ਬਚ ਜਾਓ। ਕੈਮਰਾ।